ਮੈਂ ਸਿੱਧੂ ਮੂਸੇਵਾਲੇ ਦੀ ਫੈਨ ਆ, ਸਾਰੀ ਦੁਨੀਆ ਹੀ ਫੈਨ ਆ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਨੇ ਮੈਨੂੰ ਖੁਦ ਆਪਦੇ ਗਾਣੇ ਦੇ ਵਿੱਚ ਵੀ ਮੈਨੂੰ ਕਿਸੇ ਸਿੰਪਲ ਗਾਣੇ ਦੇ ਵਿੱਚ ਮੈਨੂੰ ਕਿਸੇ ਦੇ ਵਿੱਚ ਐਜ਼ ਏ ਮਾਡਲ ਲੈਣਾ ਸੀਗਾ, ਪਰ ਉਹਦੇ ਹਥਿਆਰਾਂ ਵਾਲੇ ਗਾਣੇ ਹੋਣ ਕਰਕੇ, ਉਹ ਚੀਜ਼ਾਂ ਹੋਣ ਕਰਕੇ ਮੈਂ ਹਾਲੇ ਤੱਕ ਉਹਦੇ ਗਾਣੇ 'ਚ ਨਹੀਂ ਆ ਸਕੀ ਸੀ।
ਹੂੰ ਇਹ ਗੱਲ ਕਿਹਦੇ ਨਾਲ ਹੋਈ ਸੀ ਤੁਹਾਡੀ?
ਸਿੱਧੂ ਮੂਸੇਵਾਲੇ ਦੇ ਨਾਲ।
ਪਹਿਲਾਂ ਤੋਂ ਜਾਣਦੇ ਸੀ ਤੁਸੀਂ ਸਿੱਧੂ ਦੇ ਹੁੰਦਿਆਂ?
ਹਾਂਜੀ, ਪਹਿਲਾਂ ਤੋਂ ਜਾਣਦੇ ਸੀ।
ਉਹਦੇ ਮਾਪਿਓ ਤੁਹਾਨੂੰ ਜਾਣਦੇ ਸੀ?
ਹਾਂਜੀ ਹਾਂ ਹਾਂਜੀ, ਉਹਦੇ ਫਾਦਰ ਨਾਲ ਮੇਰੀਆਂ ਫੋਟੋਜ਼ ਵਗੈਰਾ ਸਾਰਾ ਕੁਛ ਹੈਗਾ ਹੀ ਆ।
ਚਾਚਾ ਜੀ ਜਾਣਦੇ ਸੀ?
ਨਹੀਂ ਜੀ, ਉਹਨਾਂ ਨੂੰ ਮੈਂ ਕਦੇ ਨਹੀਂ ਦੇਖਿਆ ਸੀ, ਨਾ ਹੀ ਮੈਂ ਉਹਨਾਂ ਨੂੰ ਜਾਣਦੀ ਸੀਗੀ।
ਮੂਸੇ ਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਲਈ ਤੁਹਾਡੀ ਡਿਊਟੀ ਲੱਗੀ ਸੀ?
ਹਾਂਜੀ, ਬਿਲਕੁਲ ਲੱਗੀ ਸੀ। ਮੈਂ ਸਿੱਧੂ ਨਹੀਂ ਜੀ, ਨਹੀਂ ਜੀ, ਬਿਲਕੁਲ ਬਿਲਕੁਲ, ਜਿੰਨੇ ਮੇਰੇ 'ਤੇ, ਪਰ ਉਸ ਟਾਈਮ ਤਾਂ ਮੇਰੇ ਕੋਲ ਥਾਰ ਗੱਡੀ ਹੈ ਹੀ ਨਹੀਂ ਸੀ।
ਉਹਦੇ 'ਚ ਵੀ ਕੁਤਾਹੀ ਕੀਤੀ? ਤੁਹਾਡਾ ਕੋਈ ਮਿੱਤਰ ਤੁਹਾਨੂੰ ਮਿਲਣ ਆਉਂਦਾ ਰਿਹਾ? ਕਾਰ 'ਚ ਤੁਸੀਂ ਬੈਠੇ ਰਹਿੰਦੇ ਹੋ, ਲੋਕ ਉਹਨਾਂ ਦੀ ਕੋਠੀ ਵੜ ਜਾਂਦੇ ਨੇ। ਤੁਸੀਂ ਇਹ ਮੰਨ ਰਹੇ ਹੋ ਨਾ ਕਿ ਬਲਵਿੰਦਰ ਉੱਥੇ ਗਿਆ?
ਤੇ ਵੀ
ਤੁਹਾਡੀ ਗੱਡੀ 'ਚ ਬੈਠਣ ਦਾ ਕੀ ਮਤਲਬ ਹੈ? ਤੁਸੀਂ ਥਾਰ ਪਾਸੇ ਲਾਈ ਹੈ, ਤੁਸੀਂ ਆਪਦੀ ਗੱਡੀ 'ਚ ਬੈਠੇ ਹੋ, ਬਲਵਿੰਦਰ ਤੁਹਾਡੇ ਨਾਲ ਬੈਠਾ ਹੈ, ਲੋਕ ਉਹਦੇ ਘਰ ਦੇ ਅੰਦਰ ਤੱਕ ਐਂਟਰ ਕਰ ਰਹੇ ਹੈ।
ਨਹੀਂ ਜੀ,
ਇਹ ਦੋਸ਼ ਲੱਗੇ ਹੈ ਤੁਹਾਡੇ ਤੇ?
ਬਿਲਕੁਲ ਵੀ ਨਹੀਂ ਜੀ। ਮੈਂ ਕਦੇ ਥਾਰ ਗੱਡੀ ਤੇ ਉੱਥੇ ਗਈ ਨਹੀਂ ਹੈਗੀ ਉਸ ਉਸ ਟਾਈਮ।
ਅਮਨ ਆਪਦੀ ਗੱਡੀ 'ਚ ਬਲਵਿੰਦਰ ਨਾਲ ਬੈਠੀ ਰਹਿੰਦੀ ਸੀ, ਆਪਦੀ ਕਾਰ 'ਚ ਪਾਸੇ, ਔਰ ਉਹਨੂੰ ਇਹ ਵੀ ਨਹੀਂ ਧਿਆਨ ਰਹਿੰਦਾ ਸੀ ਕਿ ਕੋਠੀ 'ਚ ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ।
ਬਿਲਕੁਲ ਝੂਠ ਜੀ, ਬਿਲਕੁਲ ਬਿਲਕੁਲ ਝੂਠ। ਜਿਹੜੀ ਕਿ ਉੱਥੇ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ, ਮੈਂ ਉਸ ਬੰਦੇ ਦਾ ਹਾਲੇ ਨਾਂ ਨਹੀਂ ਲੈਣਾ ਚਾਹੁੰਦੀ। ਉਹ ਬੰਦੇ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਨਾ, ਕੋਈ ਹਰਕਤਾਂ, ਕੋਈ ਨਾ ਕੋਈ ਗੱਲ ਕਰਨੀ ਵੀ ਆਪਣੇ ਆਪ ਨੂੰ ਉਹ ਚੀਜ਼ ਫੀ ਫੇਮ ਦੇਣਾ ਵੀ ਮੈਂ ਤਾਂ ਸਿੱਧੂ ਦਾ ਜੀ ਬਹੁਤ ਖਾਸ ਹਾਂ, ਵੀ ਮੈਂ ਇਹਨਾਂ ਨੂੰ ਜਿਵੇਂ ਮਰਜ਼ੀ ਟਰੀਟ ਕਰ ਸਕਦਾ।
ਕੀ ਮਿਸਬਿਹੇਵ ਕੀਤਾ?
ਉਹ ਬੰਦੇ ਨੇ ਮੇਰੇ ਨਾਲ, ਜੋ ਕਿ ਖੁਦ ਇੱਕ ਨਸ਼ੇ ਨਸ਼ਾ ਵਗੈਰਾ ਕੁਛ ਕਰਦਾ ਮੁੰਡਾ, ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਜਿਹਦੀ ਕਿ ਮੇਰੇ ਕੋਲ ਫੋਟੋ ਵੀਡੀਓ ਉਸ ਟਾਈਮ ਦੀ ਬਣਾਈ ਹੋਈ ਹੈਗੀ ਆ।
ਇਸ ਗੱਲ ਦਾ ਤੁਹਾਡੀ ਕੁਤਾਹੀ ਨਾਲ ਕੀ ਸੰਬੰਧ ਹੈ?
ਉਸ ਤੋਂ ਬਾਅਦ ਕੀ ਹੁੰਦਾ, ਉਹ ਬੰਦੇ ਨੇ ਮੈਨੂੰ ਉਹ ਬੰਦੇ ਨੇ ਮੈਨੂੰ ਕਿਹਾ ਉਹ ਬੰਦੇ ਨੇ ਮੈਨੂੰ ਕਿਹਾ ਮੈਂ ਤੈਨੂੰ ਦੇਖ ਲੂੰਗਾ, ਮੈਂ ਇੱਦਾਂ ਹੀ ਕਰ ਲੂੰਗਾ।
ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਕਾਰਵਾਈ ਕਰਾ ਲੈਂਦੇ।
ਮੈਂ ਦੂਰੋਂ ਆਉਂਦੀ ਜਾਂਦੀ ਸੀ, ਮੈਂ ਅਪ ਡਾਊਨ ਕਰਦੀ ਸੀ।
ਹੂੰ ਪਰ ਸਿੱਧੂ ਦੇ ਘਰ 'ਚ ਬਲਕੌਰ ਸਿੰਘ ਤੋਂ ਉੱਤੇ ਤਾਂ ਨਹੀਂ ਹੋ ਸਕਦਾ ਨਾ ਕੋਈ, ਉਹਦੇ ਉਹਦੇ ਫਾਦਰ ਤੋਂ ਉੱਤੇ ਤਾਂ ਕੋਈ ਨਹੀਂ।
ਹਾਂਜੀ ਬਿਲਕੁਲ,
ਫਿਰ ਉਹ ਇੰਨਾ ਕਿੰਨਾ ਕੁ ਪਾਵਰਫੁਲ ਬੰਦਾ ਸੀ ਜਿਹੜਾ ਤੁਹਾਡੇ ਤੁਹਾਨੂੰ ਓਵਰਪਾਵਰ ਕਰ ਰਿਹਾ ਸੀ, ਜਿਹੜਾ ਤੁਹਾਨੂੰ ਧਮਕੀਆਂ ਦੇਈ ਜਾਂਦਾ ਸੀ, ਔਰ ਤੁਸੀਂ ਸਹਿਣ ਵਾਲੇ ਹੋ ਧਮਕੀਆਂ?
ਹਾਂਜੀ ਹਾਂਜੀ, ਮੈਂ ਬਿਲਕੁਲ। ਮੈਨੂੰ ਧਮਕੀ ਦਿੱਤੀ ਆ ਕਿਸੇ ਪ੍ਰਾਈਵੇਟ ਬੰਦੇ ਨੇ, ਤੇ ਕੀ ਮੈਂ ਆਪਦੀ ਸੇਫਟੀ ਲਈ ਮੈਂ ਕਿਸੇ ਨੂੰ ਨਾਲ ਨਹੀਂ ਲਿਜਾ ਸਕਦੀ?
ਡਿਪਾਰਟਮੈਂਟ ਨੂੰ ਦੱਸਦੇ ਤੁਸੀਂ, ਆਪਦੇ ਸੀਨੀਅਰ ਅਫਸਰਾਂ ਨੂੰ ਦੱਸਦੇ ਤੁਸੀਂ।
ਮੈਂ ਬਿਲਕੁਲ ਦੱਸਿਆ ਮੈਂ ਅੰਕਲ ਮੈਨੂੰ ਉਹ ਬੰਦੇ ਨੇ ਐਵੇਂ ਕਿਹਾ ਵੀ ਮੈਂ ਤੈਨੂੰ ਦੇਖ ਲੂੰਗਾ, ਐਂ ਕਰ ਲੂੰਗਾ। ਫਿਰ ਮੈਂ ਮੇਰੇ ਮਨ 'ਚ ਡਰ ਆਇਆ ਵੀ ਮੈਂ ਇੱਥੇ ਹਨੇਰੇ ਸਵੇਰੇ ਵੀ ਹੋ ਜਾਂਦਾ, ਮੈਨੂੰ ਦੂਰੋਂ ਮੈਂ ਆਉਣਾ ਜਾਣਾ, ਕਿਸੇ ਦਾ ਕੀ ਪਤਾ ਮੇਰੇ ਨਾਲ ਕੋਈ ਹੈਪਨ ਹੋ ਜਾਵੇ, ਜਿਹਦੇ ਕਰਕੇ ਮੈਂ ਇੱਕ ਦੋ ਵਾਰ ਆਪਣੇ ਨਾਲ ਆਪਣੇ ਕਿਸੇ ਜਾਣਕਾਰ ਨੂੰ ਮੈਂ ਉੱਥੇ ਲੈ ਕੇ ਗਈ ਹਾਂ।
ਹੂੰ ਮੂਸੇ ਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਲਈ ਤੁਹਾਡੀ ਡਿਊਟੀ ਲੱਗੀ ਸੀ?
ਹਾਂਜੀ, ਬਿਲਕੁਲ ਲੱਗੀ ਸੀ। ਮੈਂ ਸਿੱਧੂ ਨਹੀਂ ਜੀ, ਨਹੀਂ ਜੀ, ਬਿਲਕੁਲ ਬਿਲਕੁਲ, ਜਿੰਨੇ ਮੇਰੇ 'ਤੇ ਇਲਜ਼ਾਮ ਲਾਏ ਜਾ ਰਹੇ ਬਿਲਕੁਲ ਬੇਬੁਨਿਆਦ ਨੇ, ਬਿਲਕੁਲ ਝੂਠੇ ਨੇ।
ਉਹਦੇ 'ਚ ਵੀ ਕੁਤਾਹੀ ਕੀਤੀ? ਤੁਹਾਡਾ ਕੋਈ ਮਿੱਤਰ ਤੁਹਾਨੂੰ ਮਿਲਣ ਆਉਂਦਾ ਰਿਹਾ? ਕਾਰ 'ਚ ਤੁਸੀਂ ਬੈਠੇ ਰਹਿੰਦੇ ਹੋ, ਲੋਕ ਉਹਨਾਂ ਦੀ ਕੋਠੀ ਵੜ ਜਾਂਦੇ ਨੇ।
ਮੈਂ ਤੁਹਾਨੂੰ ਉਹ ਵੀ ਸੱਚਾਈ ਦੱਸਦੀ ਹਾਂ। ਮੈਂ ਸਿੱਧੂ ਮੂਸੇਵਾਲੇ ਦੀ ਫੈਨ ਆ, ਸਾਰੀ ਦੁਨੀਆ ਹੀ ਫੈਨ ਆ। ਉਹਨੂੰ ਮੈਂ ਪਹਿਲਾਂ ਜਦੋਂ ਕਹਿੰਦਾ ਮਤਲਬ ਉਹਨਾਂ ਦਾ ਇੱਥੇ ਕੇਸ ਚੱਲਦਾ ਸੀ ਬਠਿੰਡੇ, ਮੈਂ ਉਦੋਂ ਵੀ ਬਹੁਤ ਵਾਰੀ ਮਿਲੀ ਉਹਨੂੰ, ਮੈਂ ਘਰੇ ਵੀ ਬਹੁਤ ਵਾਰੀ ਮਿਲੀ ਹਾਂ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਨੇ ਮੈਨੂੰ ਖੁਦ ਆਪਦੇ ਗਾਣੇ ਦੇ ਵਿੱਚ ਵੀ ਮੈਨੂੰ ਕਿਸੇ ਸਿੰਪਲ ਗਾਣੇ ਦੇ ਵਿੱਚ ਮੈਨੂੰ ਕਿਸੇ ਦੇ ਵਿੱਚ ਐਜ਼ ਅ ਮਾਡਲ ਲੈਣਾ ਸੀਗਾ, ਪਰ ਉਹਦੇ ਹਥਿਆਰਾਂ ਵਾਲੇ ਗਾਣੇ ਹੋਣ ਕਰਕੇ, ਉਹ ਚੀਜ਼ਾਂ ਹੋਣ ਕਰਕੇ ਮੈਂ ਹਾਲੇ ਤੱਕ ਉਹਦੇ ਗਾਣੇ 'ਚ ਨਹੀਂ ਆ ਸਕੀ ਸੀ।
ਹੂੰ ਇਹ ਗੱਲ ਕਿਹਦੇ ਨਾਲ ਹੋਈ ਸੀ ਤੁਹਾਡੀ?
ਸਿੱਧੂ ਮੂਸੇਵਾਲੇ ਦੇ ਨਾਲ।
ਪਰਸਨਲ ਗੱਲ ਹੋਈ ਸੀ?
ਹਾਂਜੀ, ਬਿਲਕੁਲ। ਮੇਰੀ ਬੈਠੀ ਦੀਆਂ ਫੋਟੋਆਂ ਵੀ ਪਾਈਆਂ ਹੋਈਆਂ, ਵੀਡੀਓ ਵੀ ਪਾਈਆਂ ਹੋਈਆਂ, ਬਿਲਕੁਲ ਪਾਈਆਂ ਹੋਈਆਂ, ਜਿਸ ਕਰਕੇ ਮੈਂ ਉਹਦੀ ਮੈਂ ਫੈਨ ਵੀ ਸੀਗੀ ਔਰ ਉਹਦੇ ਪੇਰੈਂਟਸ ਦੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ।
ਪਹਿਲਾਂ ਤੋਂ ਜਾਣਦੇ ਸੀ ਤੁਸੀਂ?
ਹਾਂਜੀ, ਪਹਿਲਾਂ ਤੋਂ ਜਾਣਦੇ ਸੀ।
ਸਿੱਧੂ ਦੇ ਹੁੰਦਿਆਂ ਉਹਦੇ ਮਾਪਿਓ ਤੁਹਾਨੂੰ ਜਾਣਦੇ ਸੀ?
ਹਾਂਜੀ ਹਾਂ ਹਾਂਜੀ, ਉਹਦੇ ਫਾਦਰ ਨਾਲ ਮੇਰੀਆਂ ਫੋਟੋਜ਼ ਵਗੈਰਾ ਸਾਰਾ ਕੁਝ ਹੈਗਾ ਹੀ ਆ।
ਚਾਚਾ ਜੀ ਜਾਣਦੇ ਸੀ?
ਨਹੀਂ ਜੀ, ਉਹਨਾਂ ਨੂੰ ਮੈਂ ਕਦੇ ਨਹੀਂ ਦੇਖਿਆ ਸੀ, ਨਾ ਹੀ ਮੈਂ ਉਹਨਾਂ ਨੂੰ ਜਾਣਦੀ ਸੀਗੀ।
ਹੂੰ ਫਿਰ ਡਿਊਟੀ ਤੁਸੀਂ ਲਵਾਈ ਵੀ ਮੇਰੀ ਉਸ ਪਰਿਵਾਰ 'ਚ ਡਿਊਟੀ ਲਾਈ ਜਾਵੇ?
ਹਾਂਜੀ। ਨਹੀਂ ਜੀ, ਜਿਵੇਂ ਉੱਥੇ ਰੂਟੀਨ ਦੇ ਵਿੱਚ ਇੱਕ ਮਹੀਨੇ ਬਾਅਦ ਲਿਸਟਾਂ ਜਿਹੜੀਆਂ ਨਾ ਉੱਥੇ ਸਿਕਿਉਰਿਟੀ ਦੀਆਂ ਲੱਗਦੀਆਂ ਗੀਆਂ, ਇੱਕ ਮਹੀਨੇ ਬਾਅਦ ਆਟੋਮੈਟਿਕ ਬਦਲੀ ਉੱਥੋਂ ਹੁੰਦੀ ਆ, ਸਾਰੀਆਂ ਕੁੜੀਆਂ ਦੀ ਹੁੰਦੀ ਆ, ਮੇਰੀ ਇਕੱਲੀ ਦੀ ਨਹੀਂ ਹੁੰਦੀ। ਸਾਰੀਆਂ ਕੁੜੀਆਂ ਦੇ ਮਹੀਨੇ ਡੇਢ ਮਹੀਨੇ ਬਾਅਦ ਉੱਥੋਂ ਜਿਹੜੀ ਲਿਸਟ ਆ ਜਿਹੜੀ ਬਦਲੀ ਜਾਂਦੀ ਆ, ਬਦਲ ਬਦਲ ਕੇ ਉੱਥੇ ਬਦਲ ਕੇ ਕਦੇ ਚਾਰ ਉਹ ਕੁੜੀਆਂ ਲਗਾਤੀਆਂ, ਕਦੇ ਦੋ ਉਹ ਕੁੜੀਆਂ ਲਗਾਤੀਆਂ, ਇਸ ਤਰ੍ਹਾਂ ਬਦਲੀ ਜਿਹੜੀ ਬਦਲ ਬਦਲ ਕੇ ਹੀ ਹੁੰਦੀ ਆ ਉੱਥੇ। ਜਿਹੜੀ ਮੇਨ ਗੱਲ ਆ ਵਿੱਚੋਂ ਤੁਸੀਂ ਕਹਿ ਰਹੇ ਹੋ ਵੀ ਉੱਥੇ ਕੁਤਾਹੀ ਕੀਤੀ ਚਾਹੇ ਜਾਂ ਕੋਈ ਉੱਥੇ ਵੀ ਇਹਦੀ ਬਦਲੀ ਕੀਤੀ ਗਈ, ਉਹ ਮੈਂ ਤੁਹਾਨੂੰ ਹੁਣ ਗੱਲ ਦੱਸ ਰਹੀ ਹਾਂ, ਪਰ ਮੈਂ ਹੁਣ ਤੱਕ ਦੱਸਣਾ ਨਹੀਂ ਸੀ ਚਾਹੁੰਦੀ।
ਹੂੰ
ਉੱਥੇ ਕੀ ਹੁੰਦਾ, ਮੈਂ ਆਪਦੀ ਔਨ ਡਿਊਟੀ 'ਤੇ ਹਾਂ, ਵਰਦੀ ਦੇ ਵਿੱਚ ਹਾਂ, ਜਿਹੜੀ ਸਾਡੀ ਸਾਡੀ ਡਿਊਟੀ ਹੁੰਦੀ ਸੀ, ਜੋ ਸਾਡੀ ਡਿਊਟੀ ਸੀ ਉੱਥੇ ਪਬਲਿਕ ਦੇ ਵਿੱਚ ਡਿਊਟੀ ਹੁੰਦੀ ਸੀ।
ਹੂੰ
ਪਰ ਉੱਥੇ ਜਿਹੜਾ ਸਿੱਧੂ ਦਾ ਕੋਈ ਰਿਸ਼ਤੇਦਾਰ ਸੀਗਾ, ਅੰਕਲ ਬਲਕੌਰ ਸਿੰਘ ਨੂੰ ਬਿਲਕੁਲ ਸਾਰੀ ਗੱਲ ਦਾ ਪਤਾ, ਸੱਚਾਈ ਦਾ, ਅਸਲ ਸੱਚਾਈ ਕੀ ਆ, ਉਹਨਾਂ ਤੱਕ ਤਾਂ ਕੋਈ ਪਹੁੰਚਿਆ ਹੀ ਨਹੀਂ ਹੈਗਾ।
ਹੂੰ
ਜਿਹੜੀ ਕਿ ਉੱਥੇ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ, ਮੈਂ ਉਸ ਬੰਦੇ ਦਾ ਹਾਲੇ ਨਾਂ ਨਹੀਂ ਲੈਣਾ ਚਾਹੁੰਦੀ। ਉਹ ਬੰਦੇ ਨੇ ਮੇਰੇ ਨਾਲ ਮਿਸਬਿਹੇਵ ਕੀਤਾ। ਵੈਸੇ ਉਹਦਾ ਮਤਲਬ ਨਹੀਂ ਬਣਦਾ ਸੀ ਜਿੱਥੇ ਸਾਡੀ ਕੁੜੀਆਂ ਦੀ ਡਿਊਟੀ ਆ ਕੁਛ ਵੀ ਉਹਦੇ ਵਿੱਚ ਵਿੱਚ ਆ ਕੇ ਵਾਰ-ਵਾਰ ਵੱਜਣ ਦਾ, ਪਰ ਉਹ ਬੰਦਾ ਹਮੇਸ਼ਾ ਵਿੱਚ ਆ ਕੇ ਉਹਨੇ ਗੱਲਾਂ ਕਰਨੀਆਂ ਪੁੱਠੀਆਂ ਸਿੱਧੀਆਂ, ਕੁਛ ਐਵੇਂ ਦਾ ਕੁਛ ਨਾ ਕੋਈ ਹਰਕਤਾਂ, ਕੋਈ ਨਾ ਕੋਈ ਗੱਲ ਕਰਨੀ ਵੀ ਆਪਣੇ ਆਪ ਨੂੰ ਉਹ ਚੀਜ਼ ਫੀ ਫੇਮ ਦੇਣਾ ਵੀ ਮੈਂ ਤਾਂ ਸਿੱਧੂ ਦਾ ਜੀ ਬਹੁਤ ਖਾਸ ਹਾਂ, ਵੀ ਮੈਂ ਇਹਨਾਂ ਨੂੰ ਜਿਵੇਂ ਮਰਜ਼ੀ ਟਰੀਟ ਕਰ ਸਕਦਾ।
ਹੂੰ ਕੀ ਮਿਸਬਿਹੇਵ ਕੀਤਾ?
ਪਰ ਸਾਡ ਸਾਡੀ ਤਾਂ ਉੱਥੇ ਡਿਊਟੀ ਆ ਨਾ, ਸਾਡੀ ਤਾਂ ਉੱਥੇ ਸੁਰੱਖਿਆ ਵਾਸਤੇ ਡਿਊਟੀ ਲੱਗੀ ਹੋਈ ਆ। ਉਹ ਬੰਦੇ ਨੇ ਮੇਰੇ ਨਾਲ, ਜੋ ਕਿ ਖੁਦ ਇੱਕ ਨਸ਼ੇ ਨਸ਼ਾ ਵਗੈਰਾ ਕੁਛ ਕਰਦਾ ਮੁੰਡਾ, ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਜਿਹਦੀ ਕਿ ਮੇਰੇ ਕੋਲ ਫੋਟੋ ਵੀਡੀਓ ਉਸ ਟਾਈਮ ਦੀ ਬਣਾਈ ਹੋਈ ਹੈਗੀ ਆ।
ਹੂੰ
ਉਹਦੇ ਉਹਦੇ ਕਰਕੇ ਮੈਂ ਬ ਅੰਕਲ ਬਲਕੌਰ ਸਿੰਘ ਨੂੰ ਮਿਲਦੀ ਹਾਂ, ਉਹਨਾਂ ਨੂੰ ਮੈਂ ਸਾਈਡ 'ਤੇ ਹੋ ਕੇ ਕਹਿਣੀ ਵੀ ਸਰ ਅੰਕਲ ਐਂ ਕਰਕੇ ਮੇਰੇ ਨਾਲ ਵੀ ਆਹ ਗੱਲ ਹੋਈ ਹੈ, ਵੀ ਪਲੀਜ਼ ਮੇਰੀ ਗੱਲ ਸੁਣੀ ਜਾਵੇ, ਵੀ ਮੈਂ ਕੰਪਲੇਂਟ ਨਹੀਂ ਕਰਨਾ ਚਾਹੁੰਦੀ ਪੁਲਿਸ ਨੂੰ, ਪਰ ਮੈਂ ਤੁਹਾਡੇ ਮੈਂ ਸਿੱਧੂ ਦੀ ਤਰ੍ਹਾਂ ਮੈਂ ਤੁਹਾਡੀ ਵੀ ਆਪਦੇ ਮਾਂ ਪਿਓ ਦੀ ਤਰ੍ਹਾਂ ਤੁਹਾਡੀ ਵੀ ਬਹੁਤ ਇੱਜ਼ਤ ਕਰਦੀ ਹਾਂ, ਜਿਸ ਕਰਕੇ ਮੈਂ ਤੁਹਾਨੂੰ ਇੱਕ ਮੈਨੂੰ ਪ੍ਰੋਬਲਮ ਆਈ ਹੈ ਜਿਹੜੀ ਮੈਂ ਤੁਹਾਨੂੰ ਹੀ ਦੱਸਣਾ ਚਾਹੁੰਦੀ ਹਾਂ।
ਹੂੰ ਹੂੰ
ਉਸ ਟਾਈਮ ਮੈਂ ਅੰਕਲ ਮੈਨੂੰ ਮਿਲਦੇ ਆ, ਉਹਨਾਂ ਨੂੰ ਮੈਂ ਦੱਸਦੀ ਹਾਂ ਗੱਲ ਵੀ ਐਂ ਕਰਕੇ ਜੀ ਆਹ ਵੀਡੀਓ ਦੇਖੋ ਵੀ ਆਹ ਬੰਦਾ ਮੇਰੇ ਨਾਲ ਇੱਦਾਂ ਮਿਸਬਿਹੇਵ ਕਰ ਰਿਹਾ, ਵੀ ਹੁਣ ਮੈਂ ਤੁਸੀਂ ਦੱਸੋ ਵੀ ਮੈਂ ਇੱਥੇ ਮੈਂ ਤਾਂ ਆਪਦੀ ਡਿਊਟੀ ਕਰਨ ਆਈ ਹਾਂ, ਮੇਰੀ ਡਿਊਟੀ ਲੱਗੀ ਹੈ, ਮੈਨੂੰ ਤਾਂ ਕਰਨੀ ਪੈਣੀ ਆ, ਪਰ ਇਹ ਬੰਦੇ ਦਾ ਸਾਡੇ ਵਿੱਚ ਆ ਕੇ ਇਸ ਤਰ੍ਹਾਂ ਕਰਨ ਦਾ ਕੀ ਰਾਈਟ ਬਣਦਾ। ਉਹਨਾਂ ਨੂੰ ਮੈਂ ਵੀਡੀਓ ਦਿਖਾਈ ਜਿਹਦੇ ਵਿੱਚ ਕਿ ਅੰਕਲ ਨੇ ਖੁਦ ਕਿਹਾ ਵੀ ਬੇਟਾ ਵੀ ਜੋ ਵੀ ਆ ਕੋਈ ਗੱਲ ਨਹੀਂ ਆ, ਹੈ ਨਾ, ਤੁਸੀਂ ਜੇ ਸਾਡੀ ਇੱਜ਼ਤ ਕਰਦੇ ਹੋ, ਕੁਛ ਵੀ ਕਰਦੇ ਹੋ, ਵੀ ਇਸ ਗੱਲ ਨੂੰ ਵੀ ਤੁਸੀਂ ਆਪਦੇ ਹਿਸਾਬ ਨਾਲ ਹੀ ਦੇਖ ਲਓ ਵੀ ਇਹਨੂੰ ਅੱਗੇ ਨਾ ਵਧਾਇਆ ਜਾਵੇ ਤਾਂ ਚੰਗੀ ਗੱਲ ਆ। ਪਰ ਮੈਂ ਰਿਸਪੈਕਟ ਕਰਦੀ ਸੀ ਬਹੁਤ ਜ਼ਿਆਦਾ ਅੰਕਲ ਬਲਕੌਰ ਸਿੰਘ ਦੀ, ਹੁਣ ਵੀ ਕਰਦੇ ਹਾਂ। ਉਹਨਾਂ ਨੂੰ ਮੈਂ ਇਹ ਗੱਲ ਦੱਸੀ ਤਾਂ ਮੈਂ ਉਸ ਬੰਦੇ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਾ ਸਕੀ। ਅਗਰ ਮੈਂ ਐਪਲੀਕੇਸ਼ਨ ਦਿੰਦੀ ਤਾਂ ਉਹ 'ਤੇ ਐਫ I R we lodge ਹੋ ਸਕਦੀ ਸੀ।
ਵਰਦੀ ਦੇ ਵਿੱਚ ਮਿਸਬਿਹੇਵ ਹੋਇਆ।
ਫਿਰ ਫਿਰ ਇਸ ਗੱਲ ਦਾ ਤੁਹਾਡੀ ਕੁਤਾਹੀ ਨਾਲ ਕੀ ਸੰਬੰਧ ਹੈ?
ਉਸ ਤੋਂ ਬਾਅਦ ਕੀ ਹੁੰਦਾ, ਉਹ ਬੰਦੇ ਨੇ ਮੈਨੂੰ ਉਹ ਬੰਦੇ ਨੇ ਮੈਨੂੰ ਕਿਹਾ ਉਹ ਬੰਦੇ ਨੇ ਮੈਨੂੰ ਕਿਹਾ ਮੈਂ ਤੈਨੂੰ ਦੇਖ ਲੂੰਗਾ, ਮੈਂ ਇੱਦਾਂ ਹੀ ਕਰ ਲੂੰਗਾ।
ਜੇ ਤੁਹਾਡੇ ਨਾਲ ਧੱਕਾ ਹੋਇਆ ਤੁਸੀਂ ਕਾਰਵਾਈ ਕਰਾ ਲੈਂਦੇ।
ਮੈਂ ਦੂਰੋਂ ਆਉਂਦੀ ਜਾਂਦੀ ਸੀ, ਮੈਂ ਅਪ ਡਾਊਨ ਕਰਦੀ ਸੀ।
ਹੂੰ ਪਰ ਸਿੱਧੂ ਦੇ ਘਰ 'ਚ ਬਲਕੌਰ ਸਿੰਘ ਤੋਂ ਉੱਤੇ ਤਾਂ ਨਹੀਂ ਹੋ ਸਕਦਾ ਨਾ ਕੋਈ, ਉਹਦੇ ਉਹਦੇ ਫਾਦਰ ਤੋਂ ਉੱਤੇ ਤਾਂ ਕੋਈ ਨਹੀਂ।
ਹਾਂਜੀ ਬਿਲਕੁਲ,
ਫਿਰ ਉਹ ਇੰਨਾ ਕਿੰਨਾ ਕੁ ਪਾਵਰਫੁਲ ਬੰਦਾ ਸੀ ਜਿਹੜਾ ਤੁਹਾਡੇ ਤੁਹਾਨੂੰ ਓਵਰਪਾਵਰ ਕਰ ਰਿਹਾ ਸੀ, ਜਿਹੜਾ ਤੁਹਾਨੂੰ ਧਮਕੀਆਂ ਦੇਈ ਜਾਂਦਾ ਸੀ, ਔਰ ਤੁਸੀਂ ਸਹਿਣ ਵਾਲੇ ਹੋ ਧਮਕੀਆਂ।
ਹਾਂਜੀ ਹਾਂਜੀ ਮੈਂ ਬਿਲਕੁਲ ਬਿਲਕੁਲ। ਤੁਸੀਂ ਇਹ ਵੇਖੋ ਵੀ ਮੈਂ ਫਿਰ ਵੀ ਇਸ ਚੀਜ਼ ਨੂੰ ਇਹ ਗੱਲ ਕੀਤੀ ਵੀ ਜੋ ਵੀ ਆ ਵੀ ਅੰਕਲ ਇਹ ਗੱਲ ਇੱਦਾਂ ਹੋ ਗਈ ਆ, ਇਸ ਤਰ੍ਹਾਂ ਐਵੇਂ ਆ ਵੀ ਮੈਨੂੰ ਵੀ ਦੁੱਖ ਹੋਇਆ ਬਹੁਤ ਜ਼ਿਆਦਾ, ਮੈਂ ਹਰਟ ਹੋਈ ਹਾਂ। ਅਸੀਂ ਉਹਦੇ ਫੈਨ ਆ ਔਰ ਅਸੀਂ ਡਿਊਟੀ ਵੀ ਕਰਦੇ ਹਾਂ ਤਨੋਂ ਮਨੋਂ ਆਪਣੀ, ਪਰ ਮੈਨੂੰ ਆਹ ਗੱਲ ਕਹੀ ਗਈ, ਮੈਂ ਰੋਈ ਵੀ ਉੱਥੇ ਵੀ ਅੰਕਲ ਵੀ ਇਸ ਤਰ੍ਹਾਂ ਮੈਨੂੰ ਚੰਗਾ ਨਹੀਂ ਲੱਗਿਆ।
ਹੂੰ
ਅੰਕਲ ਵੀ ਬਹੁਤ ਇਮੋਸ਼ਨਲ ਹੋਏ, ਕਹਿੰਦੇ ਬੇਟਾ ਬਿਲਕੁਲ, ਕਹਿੰਦੇ ਸਾਡੀ ਪ੍ਰੋਬਲਮ ਸਾਨੂੰ ਹੀ ਪਤਾ, ਕੋਈ ਇੱਥੇ ਬੇਗਾਨਾ ਨਹੀਂ ਸਮਝਦਾ ਇਸ ਚੀਜ਼ ਨੂੰ, ਪਰ ਜੋ ਵੀ ਆ। ਉਸ ਤੋਂ ਬਾਅਦ ਮੈਂ ਕੀ ਕਹਿੰਦੇ ਮੈਨੂੰ ਉਹ ਬੰਦੇ ਨੇ ਐਵੇਂ ਕਿਹਾ ਵੀ ਮੈਂ ਤੈਨੂੰ ਦੇਖ ਲੂੰਗਾ, ਐਂ ਕਰ ਲੂੰਗਾ। ਫਿਰ ਮੈਂ ਮੇਰੇ ਮਨ 'ਚ ਡਰ ਆਇਆ ਵੀ ਮੈਂ ਇੱਥੇ ਹਨੇਰੇ ਸਵੇਰੇ ਵੀ ਹੋ ਜਾਂਦਾ, ਮੈਨੂੰ ਦੂਰੋਂ ਮੈਂ ਆਉਣਾ ਜਾਣਾ, ਕਿਸੇ ਦਾ ਕੀ ਪਤਾ ਮੇਰੇ ਨਾਲ ਕੋਈ ਹੈਪਨ ਹੋ ਜਾਵੇ, ਜਿਹਦੇ ਕਰਕੇ ਮੈਂ ਇੱਕ ਦੋ ਵਾਰ ਆਪਣੇ ਨਾਲ ਆਪਣੇ ਕਿਸੇ ਜਾਣਕਾਰ ਨੂੰ ਮੈਂ ਉੱਥੇ ਲੈ ਕੇ ਗਈ ਹਾਂ।
ਹੂੰ
ਕੋਈ ਵੀ ਉੱਥੇ ਕੋਈ ਸਿਕਿਉਰਿਟੀ ਲੀਕ ਹੋਣ ਦੀ ਗੱਲ ਨਹੀਂ ਕੀਤੀ, ਕੋਈ ਲਾਪਰਵਾਹੀ ਨਹੀਂ।
ਹੂੰ ਬਲਵਿੰਦਰ ਨੂੰ ਉੱਥੇ ਤੁਸੀਂ ਆਪ ਲੈ ਕੇ ਗਏ ਹੋ ਜਾਂ ਉਹ ਆਪ ਤੁਹਾਨੂੰ ਮਿਲਣ ਆਇਆ ਸੀ ਉੱਥੇ?
ਨਹੀਂ ਜੀ ਨਹੀਂ, ਮੈਂ ਆਪਣੇ ਸਿਰਫ ਰਸਤੇ ਵਿੱਚ ਇਕੱਲੇ ਹੋਣ ਕਰਕੇ, ਜਿਵੇਂ ਮੰਨ ਲਓ ਐਮ ਵੀ ਕੋਈ ਆਪਾਂ ਗਲਤ ਤਰੀਕੇ ਨਾਲ ਨਹੀਂ ਕਹਿ ਸਕਦੇ ਉਹਨੂੰ, ਉੱਥੇ ਦੁਨੀਆ ਵੀ ਆਉਂਦੀ ਆ, ਦੁਨੀ ਜਿੰਨੇ ਵੀ ਲੋਕ ਆਉਂਦੇ ਆ ਬੜੀ ਦੂਰੋਂ ਆਉਂਦੇ ਆ ਉੱਥੇ ਫੈਨ ਲੋਕ ਆ, ਉਹ ਵੀ ਉਹਦਾ ਫੈਨ ਸੀਗਾ, ਉਹਦੇ ਕਰਕੇ ਜਾਂਦੇ ਸੀ ਉੱਥੇ ਡੇਲੀ।
ਹੂੰ ਫਿਰ ਤੁਹਾਡੀ ਗੱਡੀ 'ਚ ਬੈਠਣ ਦਾ ਕੀ ਮਤਲਬ ਹੈ? ਤੁਸੀਂ ਥਾਰ ਪਾਸੇ ਲਾਈ ਹੈ, ਤੁਸੀਂ ਆਪਦੀ ਗੱਡੀ 'ਚ ਬੈਠੇ ਹੋ, ਬਲਵਿੰਦਰ ਤੁਹਾਡੇ ਨਾਲ ਬੈਠਾ ਹੈ, ਲੋਕ ਉਹਦੇ ਘਰ ਦੇ ਅੰਦਰ ਤੱਕ ਐਂਟਰ ਕਰ ਰਹੇ ਹੈ, ਇਹ ਦੋਸ਼ ਲੱਗੇ ਹੈ ਤੁਹਾਡੇ ਤੇ?
ਨਹੀਂ ਜੀ, ਬਿਲਕੁਲ ਵੀ ਨਹੀਂ ਜੀ, ਮੈਂ ਕਦੇ ਥਾਰ ਗੱਡੀ ਤੇ ਉੱਥੇ ਗਈ ਨਹੀਂ ਹੈਗੀ। ਉਸ ਟਾਈਮ ਮੇਰੇ ਕੋਲ ਥਾਰ ਹੁੰਦੀ ਨਹੀਂ ਸੀ ਉਸ ਟਾਈਮ।
ਇਹ ਕਿਹਾ ਗਿਆ ਕਿ ਅਮਨ ਆਪਦੀ ਗੱਡੀ 'ਚ ਬਲਵਿੰਦਰ ਨਾਲ ਬੈਠੀ ਰਹਿੰਦੀ ਸੀ ਆਪਦੀ ਕਾਰ 'ਚ ਪਾਸੇ, ਔਰ ਉਹਨੂੰ ਇਹ ਵੀ ਨਹੀਂ ਧਿਆਨ ਰਹਿੰਦਾ ਸੀ ਕਿ ਕੋਠੀ 'ਚ ਕੌਣ ਜਾ ਰਿਹਾ ਕੌਣ ਨਹੀਂ ਜਾ ਰਿਹਾ।
ਬਿਲਕੁਲ ਝੂਠ ਜੀ, ਬਿਲਕੁਲ ਬਿਲਕੁਲ ਝੂਠ ਤੇ ਬੇਬੁਨਿਆਦ ਇਹ ਸਾਰੇ ਇਲਜ਼ਾਮ ਨੇ। ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ, ਉਹ ਕਢਵਾਏ ਜਾਣ, ਮਿਲ ਸਕਦੇ ਆ, ਪਰ ਉਸ ਟਾਈਮ ਤਾਂ ਮੇਰੇ ਕੋਲ ਥਾਰ ਗੱਡੀ ਹੈ ਹੀ ਨਹੀਂ ਸੀ।
ਤੁਸੀਂ ਇਹ ਮੰਨ ਰਹੇ ਹੋ ਨਾ ਕਿ ਬਲਵਿੰਦਰ ਉੱਥੇ ਗਿਆ?
ਮੈਂ ਉਸ ਤਰ੍ਹਾਂ ਉਹ ਨਹੀਂ ਗਿਆ ਉੱਥੇ ਜੀ, ਮੈਂ ਆਪਣੀ ਸਿਕਿਉਰਿਟੀ ਲਈ, ਆਪਣੀ ਸੇਫਟੀ ਲਈ ਲੈ ਕੇ ਗਈ ਹਾਂ ਉਹਨੂੰ। ਮੈਨੂੰ ਧਮਕੀ ਦਿੱਤੀ ਆ ਕਿਸੇ ਪ੍ਰਾਈਵੇਟ ਬੰਦੇ ਨੇ, ਤੇ ਕੀ ਮੈਂ ਆਪਦੀ ਸੇਫਟੀ ਲਈ ਮੈਂ ਕਿਸੇ ਨੂੰ ਨਾਲ ਨਹੀਂ ਲਿਜਾ ਸਕਦੀ?
ਡਿਪਾਰਟਮੈਂਟ ਨੂੰ ਦੱਸਦੇ ਤੁਸੀਂ, ਆਪਦੇ ਸੀਨੀਅਰ ਅਫਸਰਾਂ ਨੂੰ ਦੱਸਦੇ ਤੁਸੀਂ?
ਮੈਂ ਬਿਲਕੁਲ ਦੱਸਿਆ, ਮੈਂ ਅੰਕਲ ਨੂੰ, ਮੈਂ ਜਿਹਦੇ ਘਰ ਦੇ ਵਿੱਚ ਮੈਂ ਡਿਊਟੀ ਕਰ ਰਹੀ ਹਾਂ, ਬਲਕੌਰ ਸਿੰਘ ਨੂੰ ਮੈਂ ਇਹ ਚੀਜ਼ ਦੱਸੀ ਆ।
ਹੂੰ
ਮੈਂ ਚਾਹੁੰਦੀ ਮੈਂ ਉਸ ਟਾਈਮ ਨੂੰ ਮੈਂ ਵੀਡੀਓ ਨੂੰ ਮੈਂ ਵਾਇਰਲ ਕਰ ਦਿੰਦੀ ਤਾਂ ਉਹਦੇ ਤੇ ਬਹੁਤ ਵੱਡਾ ਪ੍ਰਭਾਵ।
ਤੁਸੀਂ ਐਸਐਸਪੀ ਮਾਨਸਾ ਤੱਕ ਇੱਕ ਲੈਟਰ ਪਾ ਦਿੰਦੇ ਕਿ ਮੇਰੇ ਨਾਲ ਆ ਕੁਝ ਹੋ ਰਿਹਾ, ਮੈਨੂੰ ਥ੍ਰੈਟ ਹੈ।
ਤੇ ਬਿਲਕੁਲ ਮੈਂ ਉਸ ਟਾਈਮ
ਜੇ ਪੁਲਿਸ ਨੂੰ ਹੀ ਥ੍ਰੈਟ ਹੈ, ਜੇ ਤੁਸੀਂ ਸਿਕਿਉਰਿਟੀ ਚੋਂ, ਜੇ ਸਿਕਿਉਰਿਟੀ ਕਰਨ ਵਾਲੀ ਪੁਲਿਸ ਨੂੰ ਹੀ ਥ੍ਰੈਟ ਹੋ ਗਿਆ।
ਉਸ ਟਾਈਮ ਮੈਂ ਦੱਸਿਆ, ਮੈਂ ਆਪਣੇ ਜਿਹੜਾ ਉੱਥੇ ਇੰਚਾਰਜ ਸੀ ਮੈਂ ਉਹਨੂੰ ਦੱਸਿਆ ਵੀ ਐਵੇਂ ਕਰਕੇ ਸਰ ਮੈਨੂੰ ਉੱਥੇ ਪ੍ਰੋਬਲਮ ਆ ਕੁਛ ਵੀ, ਮੈਂ ਠੀਕ ਨਹੀਂ ਰਹਿੰਦੀ, ਮੈਂ ਹੋਰ ਪਰੇਸ਼ਾਨ ਆ, ਜਿਹਦੇ ਕਰਕੇ ਮੈਂ ਉਸ ਟਾਈਮ ਦਸ ਦਿਨ ਦੀ ਮੈਂ ਛੁੱਟੀ ਲੈ ਜਾਂਦੀ ਹਾਂ।
ਹੂੰ।
ਮੈਡੀਕਲ ਰੈਸਟ ਮੇਰੀ, ਕਹਿੰਦਾ ਮਤਲਬ ਉਸ ਟਾਈਮ ਮੇਰੀ ਰਵਾਨਗੀ ਹੋਈ ਵੀ ਉਸ ਚੀਜ਼ ਦੇ ਉੱਤੇ, ਮੈਂ ਆਪਣੇ ਆਪ ਹੀ ਮੈਂ ਸਾਈਡ ਲੈ ਜਾਂਦੀ ਉਸ ਚੀਜ਼ ਦੇ ਉੱਤੋਂ। ਦਸ ਦਿਨ ਦੀ ਛੁੱਟੀ ਕੋਈ ਵੀ ਮੁਲਾਜ਼ਮ ਲਊਗਾ ਤਾਂ ਐਟੋਮੈਟਿਕ ਉਹਦੀ ਬਦਲੀ ਹੋਣੀ ਹੋਣੀ ਉੱਥੋਂ।